ਵਾਈਕਿੰਗ ਦਾ ਬੁੱਲ ਆ।
ਹਾਂਜੀ।
ਹਾਂਜੀ, ਉਹਦਾ ਨਾਂ ਹੈਗਾ ਵਾ ਆਪਣਾ BH crown.
ਪਿਛਲੇ ਸਾਲ ਪਈ ਸੀ ਕਿੰਨਾ, ਉਦੋਂ ਕਿੰਨਾ ਨੰਬਰ ਸੀ ਇਹਦਾ?
PDF ਦੇ ਭਰਾ ਇਹਦਾ ਫਸਟ ਸੀਗਾ ਜੀ।
ਉਹ ਨੰਬਰ ਤੇ ਆਪਾਂ ਉਹਦਾ ਤੁਹਾਨੂੰ ਸਰਟੀਫਿਕੇਟ ਵੀ ਦਿਖਾਵਾਂਗੇ ਵੀ ਆਈ ਆ, ਕੋਈ ਆਪਾਂ ਵੈਸੇ ਨਹੀਂ ਗੱਲ ਕਰਦੇ। ਤੇ Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਆਪਾਂ ਇੱਕ ਫਾਰਮ ਦੀ ਲੈ ਕੇ ਆ ਰਹੇ ਹਾਂ ਤੇ ਇਹ ਇੱਕ ਫਾਰਮ ਦੀ ਵੀਡੀਓ ਵਿੱਚ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀਗੀ ਤੇ ਉਹਦੇ ਵਿੱਚ ਡਾਕਟਰ ਸਾਹਿਬ ਨੇ ਆਪਾਂ ਨੂੰ ਗੱਲਾਂ ਬਾਤਾਂ ਦੱਸੀਆਂ ਸੀ ਤੇ ਸੀਮਨ ਵਗੈਰਾ ਉਦੋਂ AI ਹੋਈ ਵੀ ਸੀ ਵਹਿੜਾਂ ਦੀ, ਤੇ ਉਹਨਾਂ ਬਾਰੇ ਵੀ ਆਪਾਂ ਅੱਜ ਗੱਲਬਾਤ ਕਰਾਂਗੇ ਕੀ ਇਨਪੁੱਟ ਆ ਉਹਦਾ। ਹੋਰ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਭਰਾ।
ਹਾਂ, ਤੇ ਡਾਕਟਰ ਸਾਹਿਬ ਉਸ ਟਾਈਮ ਆਪਾਂ ਜਦੋਂ ਪਹਿਲਾਂ ਵੀਡੀਓ ਕੀਤੀ ਸੀਗੀ ਤੇ ਉਸ ਟਾਈਮ ਆਪਣੇ ਤਕਰੀਬਨ ਗੱਭਣਾਂ ਸੀ ਬੱਸੀਆਂ ਸਾਰੀਆਂ, ਤੇ ਹੁਣ ਤੇ ਪੈ ਗਿਆ ਸੂਆ ਸਾਰਿਆਂ ਦਾ।
ਹਾਂਜੀ ਸਰ। ਹਾਂਜੀ ਹਾਂਜੀ। ਹਾਂਜੀ, ਸੂਆ ਪੈ ਗਿਆ ਭਰਾ।
ਤੇ ਉਦੋਂ ਤੁਸੀਂ ਕਹਿੰਦੇ ਸੀ ਇਹ ਕਿਹੜੇ ਕਿਹੜਿਆਂ ਦੀ ਹੋਈ ਸੀਗੀ ਤੇ ਉਹਦਾ ਕੀ ਇਨਪੁੱਟ ਆ, ਉਹਦਾ ਕੀ ਰਿਜ਼ਲਟ ਆਇਆ ਆਪਾਂ ਨੂੰ, ਤੇ ਉਹਦੇ ਬਾਰੇ ਕੁਛ ਆਪਾਂ ਜਿਹੜੇ ਵੀਰ ਆਪਾਂ ਨੂੰ ਚਾਹਣ ਵਾਲੇ ਕਿਸਾਨ ਵੀਰ ਉਹਨਾਂ ਨੂੰ ਪਤਾ ਲੱਗੇ ਤੇ ਗਾਹਾਂ ਵਾਸਤੇ ਮੂਹਰੇ ਉਹ ਵੀ ਇਹ ਚੀਜ਼ ਤੋਂ ਜਾਣਨਾ ਪਾਉਣ ਜਾਣ ਸਕਣ ਤੇ ਪਤਾ ਲੱਗੇ ਵੀ ਕਿਹੜਾ ਸੀਮਨ ਵਧੀਆ, ਕੀ ਰਿਜ਼ਲਟ ਆ।
ਹਾਂਜੀ। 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 ਹਾਂਜੀ ਵੀਰ ਜੀ, ਆਪਾਂ ਜਦੋਂ ਪਹਿਲਾਂ ਵੀਡੀਓ ਬਣਾਈ ਸੀ ਨਾ, ਉਸ ਟਾਈਮ ਆਪਣੇ ਕੋਲ ਫਸਟ ਸੂਏ ਨਾ ਕਾਵਿੰਗ ਹੋਣ ਵਾਲੀ ਸੀਗੀ ਆਪਣੀ ਬੈੜਾਂ ਦੀ, ਚਾਰ ਗਾਵਾਂ ਦੀ।
ਹਾਂਜੀ, ਚਾਰ ਗਾਵਾਂ ਦੀ ਸੀ।
ਤੇ ਹੁਣ ਉਹਨਾਂ ਨੂੰ ਕਈਆਂ ਨੂੰ ਤਾਂ 3-3 ਮਹੀਨੇ ਹੋ ਗਏ ਭਰਾ ਸੂਈਆਂ ਨੂੰ।
ਠੀਕ ਆ,
ਹਾਂਜੀ, ਤੇ ਥੋੜ੍ਹਿਆਂ ਨੂੰ ਮਹੀਨਾ ਕੁ ਹੋ ਗਿਆ, ਮਤਲਬ ਪੀਕ ਲੈਵਲ ਉਹਨਾਂ ਦਾ ਫੜਿਆ ਹੋਇਆ।
ਠੀਕ ਆ,
ਤੇ ਉਹ ਜਿਹੜੇ ਜਾਨਵਰ ਆਇਆ ਉਹ ਵੀ ਦਿਖਾਵਾਂਗੇ ਆਪਾਂ, ਤੇ ਕੀ ਰਿਜ਼ਲਟ ਕਿਹੜੇ ਸੀਮਨ ਦਾ ਆਇਆ ਉਹ ਵੀ ਤੁਹਾਨੂੰ ਦੱਸ ਦਾਂਗੇ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਡਾਕਟਰ ਸਾਹਿਬ ਆਪਾਂ ਜਿਹੜੇ ਹੁਣ ਜਿਵੇਂ ਹੁਣ ਪਹਿਲੇ ਸੂਏ ਤੁਹਾਡੇ ਕੋਲ ਬਹਿਣਾ ਸੂਈਆਂ ਨੇ, ਤੇ ਹੁਣ ਕਿੰਨਾ ਲੀਟਰ ਦੁੱਧ ਉਹਨਾਂ ਦਾ ਵੱਧ ਤੋਂ ਵੱਧ?
ਹਾਂਜੀ ਸਰ। ਵੀਰ ਜੀ ਆਪਣੇ ਕੋਲ ਤਿੰਨ ਗਾਵਾਂ ਚੱਲੀਆਂ ਫਸਟ, ਮਾਵਾਂ ਵੀ ਨੋਰਮਲ ਸੀ, ਨਾ ਜ਼ਿਆਦਾ ਨਹੀਂ ਸੀ, ਉਹਨਾਂ ਨੇ 30 ਲੀਟਰ ਪੀਕ ਫੜਿਆ ਜੀ।
30 ਲੀਟਰ ਫੜਿਆ। ਉਹ ਫਸਟ ਸੂਏ ਸੀਗੀ, ਉਹ ਪਹਿਲੇ ਸੂਏ ਸੀਗੇ, ਦੋ ਦੰਦ ਉਹ ਵਹਿੜਾਂ ਪਹਿਲੇ ਸੂਏ ਸੀਗੀਆਂ।
ਹਾਂਜੀ, ਪਹਿਲੇ ਸੂਏ ਜੀ, ਦੋ ਦੰਦ। ਹਾਂਜੀ।
ਤੇ ਇੱਕ ਚਲੋ ਉਦੋਂ ਆਪਣਾ ਇੱਕ ਗੱਲ ਰਹਿ ਗਈ ਸੀਗੀ ਵਿੱਚ ਵਿਚਾਲੇ, ਉਸ ਟਾਈਮ ਆਪਾਂ ਜਿਹੜੀ ਵੀਡੀਓ ਕੀਤੀ ਸੀਗੀ ਉਹਦੇ ਵਿੱਚ ਇਹ ਸੀਗਾ ਵੀ ਜਿਹੜੇ ਫਾਰਮ ਨਵੇਂ ਮੁੰਡੇ ਅੱਜ ਕੱਲ੍ਹ ਉਹ ਇਹ ਧੰਦੇ ਵੱਲ ਵੱਧ ਵੀ ਰਿਹਾ ਕੰਮ ਹੈ ਨਾ, ਤਕਰੀਬਨ ਜਿਹੜੇ ਬਾਹਰੋਂ ਮੁੰਡੇ ਆ ਉਹ ਵੀ ਆ ਕੇ ਇੱਧਰ ਕਰ ਰਹੇ ਆ।
ਹਾਂਜੀ। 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 ਹਾਂਜੀ।
ਤੇ ਸਟਾਰਟਿੰਗ ਕਿੰਨੀਆਂ ਗਾਵਾਂ ਤੋਂ ਕਰਨੀ ਚਾਹੀਦੀ ਹੈ ਤਕਰੀਬਨ ਤਕਰੀਬਨ ਉਹਨਾਂ ਨੂੰ ਘੱਟ ਤੋਂ ਘੱਟ?
ਸਟਾਰਟਿੰਗ ਵੀਰੇ ਮਤਲਬ ਘੱਟ ਤੋਂ ਘੱਟ 5-6 ਗਾਵਾਂ ਤੋਂ ਕਰਨੀ ਚਾਹੀਦੀ ਆ।
ਠੀਕ ਆ,
ਤੇ ਫਿਰ ਗੱਲ ਉੱਥੇ ਹੀ ਆਉਂਦੀ ਵੀ ਗੱਲ ਕੰਮ ਉਹੀ ਕਰੂ ਜਿਹਨੂੰ ਸ਼ੌਂਕ ਆ।
ਸ਼ੌਂਕ ਆ।
ਹਾਂਜੀ, ਇੰਟਰਸਟ ਤੋਂ ਬਿਨਾਂ ਗੱਲ ਨਹੀਂ ਬਣਨੀ।
ਹਾਂ, ਇੱਕ ਤਾਂ ਇੰਟਰਸਟ ਆ ਤੇ ਬਾਕੀ ਪੰਜ ਛੇ ਗਾਵਾਂ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਕੀ ਕਿਵੇਂ ਦੇਖਭਾਲ ਕਰਨੀ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਕ ਸਵਾਲ ਹੋਰ ਆ ਵੀ ਛੋਟੇ ਬੱਚਿਆਂ ਤੋਂ ਕਰੇ ਜਾਂ ਸਿੱਧੀਆਂ ਉਹ ਖਰੀਦੇ ਵੀ ਦੁੱਧ ਵਾਲੀਆਂ ਕਰੇ ਜਾਂ ਆਪਦੀ ਬਰੀਡ ਤਿਆਰ ਕਰੇ?
ਵੀਰ ਜੀ ਥੋੜ੍ਹੇ ਕੇਰਾਂ ਜਦੋਂ ਆਪਾਂ ਕੰਮ ਚਲਾਉਣਾ, ਆਪਾਂ ਨੂੰ ਗਾਵਾਂ ਲੈਣੀਆਂ ਪੈਣੀਆਂ।
ਲੈਣੀਆਂ ਪੈਣੀਆਂ।
ਹਾਂਜੀ, ਤੇ ਉਹ ਆਪਣੇ ਪਰਸਨ ਦੇ ਸਿਰ 'ਤੇ ਆ ਵੀ ਉਹ ਕਿੰਨਾ ਕੁ ਉਹਨਾਂ ਨੂੰ ਸੰਭਾਲ ਸਕਦਾ, ਵੀ ਮੈਨੇਜਮੈਂਟ ਕੀ ਆ ਉਹਦੇ ਕੋਲ।
ਹਾਂਜੀ, ਮੈਨੇਜਮੈਂਟ ਕੀ ਆ?
ਜੇ ਉਹ ਇਨਪੁੱਟ ਲਾ ਸਕਦਾ, ਪੈਸੇ ਵਧੀਆ ਲਾ ਸਕਦਾ, ਫਿਰ ਫਾਰਮ ਪਾ ਕੇ ਵਧੀਆ ਉੱਦਾਂ ਚਲਾ ਸਕਦਾ। ਜੇ ਨੋਰਮਲ ਘਰੋਂ ਚਲਾਉਣੀ ਆ, ਫਿਰ ਉਹਨੂੰ ਗਾਂ ਉਹ ਦਰਮਿਆਨੀ ਉਹ ਹਿਸਾਬ ਨਾਲ ਲੈਣੀ ਪੈਣੀ।
ਲੈਣੀ ਪੈਣੀ ਆ।
ਹਾਂਜੀ।
ਠੀਕ ਹੈ ਜੀ। ਤੇ ਇੱਕ ਡਾਕਟਰ ਸਾਹਿਬ ਆਪਾਂ ਹੁਣ ਉਹ ਦਿਖਾ ਦਈਏ ਬੈੜ ਜਿਹੜੀ ਤੁਸੀਂ ਪਹਿਲੇ ਸੂਏ ਤਕਰੀਬਨ ਤੁਹਾਡੀ ਗੱਭਣ ਸੀਗੀ ਉਦੋਂ ਆਈ ਹੋਈ ਸੀਗੀ, ਤੇ ਆਜੋ ਆਪਾਂ ਡਾਕਟਰ ਸਾਹਿਬ ਦਿਖਾ ਦਿੰਦੇ ਹਾਂ।
ਹਾਂਜੀ। ਹਾਂਜੀ ਵੀਰ ਜੀ।
ਤੇ ਵੈਸੇ ਕਿੰਨੇ ਲੀਟਰ ਦੁੱਧ ਆ ਡਾਕਟਰ ਸਾਹਿਬ ਉਹਦਾ ਤਕਰੀਬਨ ਤੁਹਾਡੇ ਹਿਸਾਬ ਨਾਲ ਹੁਣ?
ਵੀਰ ਜੀ, ਉਹ 30 ਲੀਟਰ ਨਾਲੋਂ ਪਲੱਸ ਹੀ ਚੱਲ ਰਹੀ ਆ, 30 ਕਰਦੇ 29, 30 ਇਦਾਂ ਕਰੀ ਜਾਂਦੀ ਆ ਦੋ ਟਾਈਮ ਦੀ ਮਿਲਕਿੰਗ ਦੀ।
ਆਹ ਦੇਖ ਲਓ ਦੋਸਤੋ,
ਕੋਈ ਗੱਲ ਨਹੀਂ, ਕੋਈ ਗੱਲ
ਤੇ ਤਕਰੀਬਨ ਇਹਦੀ ਚਵਾਈ ਹੋਣ ਵਾਲੀ ਆ। ਦੇਖ ਲਓ ਹਜੇ ਪਿਆ 2 ਘੰਟੇ ਪਏ ਆ।
ਹਾਂਜੀ।
ਤੇ ਉਹਦਾ ਅੱਡਰ ਵਗੈਰਾ ਦੇਖ ਲਓ, ਨੀਚੇ ਮਿਲਕਿੰਗ। ਆਹ ਦੇਖ, ਬੈਕ ਸਾਈਡ ਤੇ ਦਿਖਾ ਦੇ ਵੀਰੇ ਮਾੜਾ ਜਿਹਾ। ਆਹ ਤੁਸੀਂ ਦੇਖ ਸਕਦੇ ਹੋ, ਦੇਖੋ।
ਚਲੋ ਤੇ
ਤੇ ਹੁਣ ਇਹਦਾ 10 30 ਲੀਟਰ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਤਕਰੀਬਨ?
ਹਾਂਜੀ ਵੀਰ, ਇਹ ਵੀਰ ਜੀ 28 ਤੋਂ 30 ਦਿਨ ਹੋ ਗਏ ਉਹਨੂੰ ਸੂਈ ਨੂੰ।
28 ਤੋਂ 30 ਦਿਨ ਹੋ ਗਏ।
ਹਾਂਜੀ।
ਤੇ ਕਿਹੜੇ ਸੀਮਨ ਦੀ ਸੀਗੀ ਇਹ ਬੈੜ ਇਹ?
ਇਹ ਵੀਰ ਜੀ ਜਰਮਨੀ ਦਾ ਕੋਟ ਆਇਆ ਸੀਗਾ ਬੁੱਲ।
ਉਹਦੀ ਸੀਗੀ।
ਹਾਂਜੀ, ਇੰਪੋਰਟਡ।
ਤੇ ਹੁਣ ਜਿਹੜੀ ਇਹਦੀ AI ਕੀਤੀ ਸੀ ਆਪਾਂ?
ਇਹਦੀ ਇਹ ਜਿਹੜੀ ਕੀਤੀ ਸੀ ਉਹ ਬਾਈਕਿੰਗ ਦਾ ਬੁੱਲ ਆ।
ਹਾਂਜੀ,
ਹਾਂਜੀ, ਉਹਦਾ ਨਾਂ ਹੈਗਾ ਵਾ ਆਪਣਾ BH crown.
BH ਕਰਾਉਣ।
ਹਾਂਜੀ, ਉਹਦੀ ਵੀਰੇ ਆਪਣੇ ਕੋਲ ਫੀਮੇਲ ਆਈ ਆ, ਉਹ ਕੰਪਨੀ ਨੇ ਐਡ ਵੀ ਲਾਈ ਆ ਉਹਦੀ।
ਉਹਦੀ ਹੁਣ ਕੀ ਆ? ਐਡ ਵੀ ਲਾਈ ਆ।
ਹਾਂਜੀ
ਠੀਕ ਆ, ਰਿਜ਼ਲਟ ਜਾਨੀ ਵਧੀਆ ਮਿਲਿਆ ਇਹ।
ਹਾਂਜੀ, ਉਹਦੇ 'ਚ ਇਹਦੇ ਨਾਲੋਂ ਕੀ ਸੋਧ ਆਊਗੀ, ਅਡਰ ਕੁਆਲਿਟੀ ਵੀ ਇਦੋਂ ਥੋੜ੍ਹੀ ਜਿਹੀ ਬੈਟਰ ਆਊਗੀ।
ਹਾਂਜੀ
ਇੱਕ ਇਹਦੇ ਥੋੜ੍ਹਾ ਨਾ ਇਹਦੇ ਨਾਲੋਂ ਥੋੜ੍ਹੀ ਜਿਹੀ ਹਾਈਟ ਅਪ ਕਰੂ।
ਹਾਂਜੀ, ਹੋਰ ਅਪ ਕਰੂ।
ਹਾਂਜੀ
ਹੁਣ ਜਿਸ ਹਿਸਾਬ ਨਾਲ ਡਾਕਟਰ ਸਾਹਿਬ, ਹੁਣ ਆਪਾਂ ਗੱਲ ਇੱਕ ਹੋਰ ਆ, ਜਿਸ ਨੇ ਪਹਿਲੇ ਸੂਏ ਹਜੇ, ਉਸ ਹਿਸਾਬ ਨਾਲ ਤਾਂ ਇਹਦਾ ਹਾਈਟ ਵਗੈਰਾ ਬਹੁਤ ਆ ਤੇ ਚੌੜਾਈ ਬਹੁਤ ਆ, ਲੰਬਾਈ ਵਿਚਾਰੀ ਬਸ ਜਾਂਦੀ, ਬਹੁਤ ਚੀਜ਼ਾਂ ਨੇ, ਥਣ ਵਗੈਰਾ ਵਧੀਆ ਹਨਾ।
ਹਾਂਜੀ ਹਾਂਜੀ। ਢਾਈ, ਹਾਂਜੀ, 2.5 ਸਾਲ ਦੀ ਉਮਰ ਆ ਭਰਾ ਜੀ।
ਹਜੇ 2.5 ਸਾਲ ਦੀ ਉਮਰ ਆ।
ਹਾਂਜੀ
ਤੇ ਇੱਕ ਡਾਕਟਰ ਸਾਹਿਬ ਆਪਣੀ ਬੱਚੀ ਤੁਸੀਂ ਪਾਈ ਸੀ ਕੰਪੀਟੀਸ਼ਨ 'ਚ ਆ, ਉਹਦੀ ਉਹ ਵੀ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ, ਆ ਜਾਓ ਜੀ।
ਆਜੋ ਦਰਸ਼ਕ ਵੀਰੋ, ਇੱਕ ਡਾਕਟਰ ਸਾਹਿਬ ਨੇ ਕੰਪੀਟੀਸ਼ਨ ਪਾਈ ਸੀਗੀ ਬੱਚੀ ਪਿਛਲੇ ਸਾਲ ਡਾਕਟਰ ਸਾਹਿਬ PDF 'ਚ ਪਾਈ ਸੀ ਆਪਾਂ।
ਆ ਜਰਸੀ ਹੈ ਜੀ, ਖੀ ਅਜੇ ਮਤਲਬ ਸੂਣ ਵਾਲੀ ਆ, ਪਰ ਇਹ
ਬੱਚੀ ਹਜੇ ਸੂਣ ਵਾਲੀ ਆ ਹਜੇ ਦਰਸ਼ਕ ਵੀਰੋ, ਇਹ ਸੂਣ ਵਾਲੀ ਦੇਖ ਲਓ। ਇਹਦੀ ਕਿੰਨੀ ਏਜ ਆ?
ਮਿਲਕ ਠੀਕ ਹੈ। ਇਹਦੀ ਵੀਰੇ 2 ਸਾਲ ਦੀ ਹੈਗੀ ਹੈ ਜੀ।
2 ਸਾਲ ਦੀ। ਇਹਦੇ AI ਕਿਹਦੀ ਕੀਤੀ ਵੀ ਫਿਰ?
ਇਹ ਵਰਲਡ ਵਾਈਡ ਦਾ ਬੁੱਲ ਆ ਵੀਰੇ, ਮੈਟ।
ਮੈਟ ਉਹਦੀ ਕੀਤੀ ਆ।
ਹਾਂਜੀ, ਬਹੁਤ ਬਹੁਤ ਵਧੀਆ।
ਕਿੰਨਾ ਟਾਈਮ ਰਹਿੰਦਾ ਇਹਦਾ?
ਇਹਦਾ ਵੀਰ ਜੀ 2 ਮੰਥ ਰਹਿ ਗਏ ਜੀ।
2 ਮੰਥ। ਡਾਕਟਰ ਸਾਹਿਬ ਇਹ ਵੀ ਆਪਾਂ ਫਿਰ ਦੱਸ ਕੇ ਹੁੰਦੇ ਇਹਦਾ ਬੱਚਾ ਦਿਖਾਵਾਂਗੇ ਤੇ ਇਹਦਾ ਕੀ,
ਹਾਂਜੀ ਜ਼ਰੂਰ। 50062 ਦੀ ਆ, ਡੈਨਮਾਰਕ ਦਾ ਬੁੱਲ ਆ, 50062 ਉਹਦੀ ਧੀ ਹੈ ਜੀ।
ਤੇ ਉਦੋਂ ਆਪਾਂ ਇਹਦੀ ਵੀ ਦੇਖਾਂਗੇ ਕਿੰਨਾ ਮਿਲਕ ਕੱਢਦੀ ਹੈ ਹਨਾ, ਕਿੰਨਾ ਦੁੱਧ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ ਇੱਕ ਆ PDF ਦੇ ਵੀ ਡਾਕਟਰ ਸਾਹਿਬ ਪਿਛਲੇ ਸਾਲ ਪਈ ਸੀ, ਕਿੰਨਾ ਉਦੋਂ ਕਿੰਨਾ ਨੰਬਰ ਸੀ ਇਹਦਾ?
PDF ਦੇ ਭਰਾ ਇਹਦਾ ਫਸਟ ਸੀਗਾ ਜੀ।
ਉਦੋਂ ਫਸਟ ਸੀਗਾ। ਤੇ ਹੁਣ ਤੁਸੀਂ ਕਿਹੜੇ ਮੇਲੇ ਤੇ ਜਾ ਕੇ ਆਏ ਹੋ?
ਹਾਂਜੀ, ਅਸੀਂ ਨਾ ਉੱਥੇ ਲਾਇਆ ਸੀਗਾ, ਰਾਜਸਥਾਨ ਨੇ ਕੰਪੀਟੀਸ਼ਨ ਕਰਾਇਆ ਸੀਗਾ, ਉੱਥੇ ਇਹਨੇ 4th number ਲਾਇਆ।
ਹਾਂਜੀ ਹਾਂ, ਜਾਂਦੀ ਚੌਥੇ ਨੰਬਰ ਤੇ ਉੱਥੇ ਆਈ ਆ, ਟੌਪ 10 'ਚ ਰਹਿੰਦੀ ਆ।
ਹਾਂਜੀ, ਟੌਪ 10 'ਚ ਰਹਿੰਦੀ ਹੈ।
ਤੇ ਉਮਰ ਕਿੰਨੀ ਹੋਊਗੀ?
ਉਮਰ ਵੀਰ ਜੀ ਦੀ 14 ਮਹੀਨਿਆਂ ਦੀ ਹੈ ਜੀ।
ਦਰਸ਼ਕ ਵੀਰੋ ਦੇਖੋ, ਹਾਈਟ ਦੇ ਹਿਸਾਬ ਨਾਲ ਦੇਖੋ, 14 ਮਹੀਨੇ ਦੀ ਉਮਰ ਆ ਹਜੇ।
ਹਾਂਜੀ।
ਤੇ ਡਾਕਟਰ ਸਾਹਿਬ ਨੇ ਤਿਆਰ ਕੀਤੀ ਆ। ਤੇ ਇਹਦੀ ਡਾਕਟਰ ਸਾਹਿਬ ਕੀ ਖੁਰਾਕ ਵਗੈਰਾ ਕੀ ਇਹਦੀ?
ਖੁਰਾਕ ਵੀਰ ਜੀ ਇਹਨੂੰ ਮਤਲਬ ਕਿ ਅਸੀਂ ਇਹਨੂੰ ਪਾ ਰਹੇ ਹਾਂ, ਮਤਲਬ ਕਿ 8 ਕਿਲੋ ਸਾਈਲੇਜ ਦਿੰਦੇ ਹਾਂ ਜੀ।
ਠੀਕ ਹੈ ਜੀ,
ਹਾਂਜੀ, 3 ਕਿਲੋ ਤੂੜੀ ਦੇ ਰਹੇ ਹਾਂ ਜੀ ਅਤੇ 3 ਕਿਲੋ ਕਾਰਗਲ ਦੀ ਫੀਡ ਆਉਂਦੀ ਆ ਹੀਫਰ ਡਰਾਈ, ਉਹ ਚੱਲ ਰਹੀ ਹੈ ਜੀ।
ਠੀਕ ਹੈ ਜੀ। ਹੀਫਰ ਡਰਾਈ ਕਾਰਗਲ ਦੀ ਆਉਂਦੀ ਆ ਉਹ ਜਾਨੀ ਲਗਾਤਾਰ ਇਹਨੂੰ।
ਹਾਂਜੀ, 50 ਗ੍ਰਾਮ ਮਿਨਰਲ ਮਿਕਸਚਰ ਜੀ।
ਠੀਕ ਆ।
ਹਾਂਜੀ।
ਤੇ ਹੁਣ ਡਾਕਟਰ ਸਾਹਿਬ ਇਹਦੀ ਇਹ ਕਰਤੀ ਤੁਸੀਂ?
AI ਵੀਰ ਜੀ ਇਹਦੀ, ਹਾਂਜੀ ਹਾਂਜੀ, AI ਹੋ ਗਈ।
14 ਮਹੀਨੇ ਤੇ ਹੋ ਗਈ ਜਾਂਦੀ,
ਇਹਦੇ ਵਰਲਡ ਵਾਈਡ ਦਾ ਸੀਮਨ ਸੈਕਸਡ ਲੱਗਿਆ ਜੀ, ਸਟੋਲੀ ਬੋਲ ਹੈ ਜੀ, ਉਹ ਲੱਗੇ ਜੀ।
ਸੈਕਸ ਸੀਮਨ ਲੱਗਿਆ ਸਟੌਲੀ ਦਾ। ਠੀਕ ਆ। ਡਾਕਟਰ ਸਾਹਿਬ ਸੈਕਸ ਸੀਮਨ ਤੋਂ ਵੀ ਆਪਾਂ ਨੂੰ ਯਾਦ ਆਇਆ ਵੀ ਹੁਣ ਜਿਵੇਂ ਬਹੁਤੇ ਕਿਸਾਨ ਪਸ਼ੂ ਪਾਲਕ ਨੇ, ਉਹਨਾਂ ਨੂੰ ਸੈਕਸ ਸੀਮਨ ਬਾਰੇ ਨਹੀਂ ਪਤਾ ਸੀ, ਪਤਾ ਵੀ ਨਹੀਂਗਾ ਕਈਆਂ ਨੂੰ ਤਾਂ ਹੁਣ ਚੱਲ ਪਤਾ ਹੈਗਾ ਗਾ, ਕਈਆਂ ਨੂੰ ਨਹੀਂ ਪਤਾ।
ਹਾਂਜੀ ਬ੍ਰਦਰ। ਹਾਂਜੀ ਹਾਂਜੀ ਹਾਂਜੀ
ਤੁਸੀਂ ਉਹਦੇ ਬਾਰੇ ਵੀ ਮਾੜੀ ਮੋਟੀ ਜਾਣਕਾਰੀ ਦੇ ਦਿਓ ਵੀ ਕਿਵੇਂ ਆ ਰਿਜ਼ਲਟ, ਕਿੱਦਾਂ ਵੀ ਕਿੰਨੇ ਪਰਸੈਂਟ ਉਹ ਜਾਂਦੀ ਆਪਾਂ ਨੂੰ ਉਹ ਬੱਚੀ ਵੀ ਦਊਗੀ।
ਹਾਂਜੀ। ਉਹਦੀ ਵੀਰ ਜੀ ਇੱਦਾਂ ਵੀ ਜਿਹੜੀਆਂ ਹੈਗੀਆਂ ਹੀਫਰਾਂ, ਮਤਲਬ ਬੱਚੀਆਂ, ਜਿੱਦਾਂ ਇਹ ਬੱਚੀਆਂ ਵਾ, ਇਹਦੇ 'ਚ ਮਤਲਬ ਕਿ ਜਿਹੜੀ ਤੁਹਾਡੇ ਕੋਲ ਤੁਹਾਨੂੰ ਪਤਾ ਵੀ ਇਹ ਬੱਚੀ ਚੰਗੀ, ਆਪਾਂ ਚੰਗੀ ਬਲੱਡ ਲਾਈਨ ਬਣਾਉਣੀ ਚਾਹੁੰਦੇ ਹਾਂ, ਤੇ ਆਪਾਂ ਸਟੈਪ ਦੋ ਤਿੰਨ ਸਟੈਪ ਤੁਹਾਡੇ ਜੇ ਆਪਾਂ ਕਨਵੈਂਸ਼ਨ ਲਾਉਂਦੇ ਹਾਂ, ਫਿਰ ਤਾਂ ਆਪਣੀ 50-50 ਚਾਂਸ ਹੋ ਜਾਂਦਾ, ਕੁਛ ਵੀ ਦੇ ਸਕਦੀ ਆ।
ਹਾਂਜੀ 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 ਹਾਂਜੀ, ਕੁਛ ਵੀ ਦੇ ਸਕਦੀ।
ਜਦੋਂ ਆਪਾਂ ਨੂੰ ਪਤਾ ਵੀ ਆਪਣੀ ਬੱਚੀ ਚੰਗੀ ਆ, ਆਪਾਂ ਉਹਦੇ ਚੰਗਾ ਸੀਮਨ ਲਾਉਣਾ ਵੀ ਆਹ ਬਲੱਡ ਲਾਈਨ ਆਪਾਂ ਪੈਦਾ ਕਰਨੀ ਆ।
ਹਾਂਜੀ, ਹਾਂ, ਵੀ ਫੀਮੇਲ ਹੀ ਆਵੇ,
ਹਾਂਜੀ, ਫਿਰ ਫੀਮੇਲ ਹੀ ਆਵੇ। ਫਿਰ ਆਪਾਂ ਵੀਰ ਜੀ ਇੱਕ ਤਾਂ ਆਪਣਾ ਟਾਈਮ ਦੀ ਬਚਤ ਹੈ ਜੀ।
ਟਾਈਮ ਦੀ ਬਚਤ ਆ, ਨਾਲੇ ਗਰੋਥ ਗਾਹਾਂ ਫਾਰਮ ਤੁਰ ਪੈਂਦਾ, ਤੁਰ ਪੈਂਦਾ ਫਾਰਮ।
ਹਾਂਜੀ ਹਾਂਜੀ, ਫਾਰਮ ਤੁਰ ਪੈਂਦਾ ਜੀ। ਹਾਂਜੀ, ਫਿਰ ਸੈਕਸਡ ਸੀਮਨ ਲਾਉਂਦੇ।
ਠੀਕ ਆ, ਸੈਕਸ ਸੀਮਨ ਤੇ ਡਾਕਟਰ ਸਾਹਿਬ ਇੱਕ ਆਪਾਂ ਹੁਣ ਉਹ
ਹਾਂਜੀ, ਇਹ ਦੇਖੋ ਯਾਰ, ਦੂਜੀ ਆਪਣੀ ਇਹਦੀ ਟੌਪ ਲਾਈਨ ਦੇਖੋ, ਜਮਾ ਸਿੱਧੀ
ਸਿੱਧੀ ਆ, ਹਾਂ ਬਿਲਕੁਲ ਸਿੱਧੀ ਆ ਇਹ ਗੱਲ, ਹਾਂ। ਬਾਕੀ ਹਾਈਟ ਵੀ ਬਹੁਤ ਆ ਡਾਕਟਰ ਸਾਹਿਬ।
ਸਕੇਲ ਆਈ ਜਮਾ। ਹਾਂਜੀ,
ਕਿੰਨੇ ਮਹੀਨੇ ਦੀ ਗੱਭਣ ਹੋ ਗਈ ਜੀ ਹੁਣ?
ਇਹ 14 ਮਹੀਨਿਆਂ ਦੀ ਭਰਾ ਹੋ ਗਈ।
ਇਹ ਨਹੀਂ, 14 ਮਹੀਨੇ ਦੀ ਇਹਦੀ ਏਜ ਆ, ਗੱਭਣ ਕਰਨ ਥੋੜੇ ਦਿਨ ਹੀ ਹੋਏ, ਜਾਂਦੀ ਹਜੇ ਇਹ ਕੀਤੀ ਆ, ਕੀਤੀ ਆ।
ਨਹੀਂ ਨਹੀਂ, ਹਜੇ AI ਥੋੜੇ ਥੋੜੇ ਦਿਨ ਹੀ ਹੋਇਆ ਜੀ। ਹਾਂਜੀ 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 ਹਾਂਜੀ
ਠੀਕ ਆ, ਠੀਕ ਆ, ਹਜੇ ਉਹ ਰਿਜ਼ਲਟ ਆਉਣਾ ਹਨਾ।
ਹਾਂਜੀ
ਠੀਕ ਆ। ਤੇ ਡਾਕਟਰ ਸਾਹਿਬ ਜਿਹੜੀ ਉਹ ਬੱਚੀ ਆਪਣੀ ਸੀਗੀ ਉਹ ਸੂਏ ਪਈ ਵੀ ਆ, ਤੇ ਉਹਦੇ ਬੱਚੇ ਵੀ ਦਿਖਾ ਦਈਏ ਆਪਾਂ।
ਹਾਂਜੀ, ਹਾਂ, ਬੱਚੇ ਵੀ। ਤੇ ਇੱਕ ਆਪਣੀ ਆਹ ਦੇਖੋ, ਇਹ ਵੀ ਦੋ ਦੰਦ ਆ ਜੀ, ਇਹਦੀ ਹਾਈਟ ਚੈੱਕ ਕਰੋ।
ਇਹ ਦੋ ਦੰਦ ਆ, ਇਹਦੀ ਵੀ ਹਾਈਟ ਡਾਕਟਰ ਸਾਹਿਬ ਬਹੁਤ ਆ।
ਹਾਂਜੀ
ਕਿੰਨੀ ਉਮਰ ਹੋਈ ਇਹਦੀ?
ਵੀਰ ਜੀ, ਇਹ 2.25 2.5 ਸਾਲ ਦੇ, 2.5 ਸਾਲ ਦੇ ਨੀਅਰ ਹੈ ਜੀ।
ਠੀਕ ਆ। ਇਹ ਗੱਭਣ ਕਿਹੜੇ ਤੋਂ ਆ ਜੀ?
ਇਹ ਆਪ ਹੈਗੀ ਜੀ ਵਰਲਡ ਵਾਈਡ ਦਾ ਬਰੈਡੀ ਬੁੱਲ ਆ, ਉਹਦੀ ਧੀ ਹੈ ਜੀ।
ਠੀਕ ਹੈ ਜੀ,
ਅੱਗੇ ਇਹਦੇ ਲੱਗਿਆ ਹੋਇਆ ਆਪਣਾ ਜੀ ਵਰਲਡ ਵਾਈਡ ਦੇ ਸੀਮਨ ਲੱਗਿਆ ਹੋਇਆ ਜੀ।
ਵਰਲਡ ਵਾਲੇ ਦੇ ਲੱਗਿਆ ਹੋਇਆ।
ਹਾਂਜੀ ਹਾਂਜੀ,
ਠੀਕ ਆ। ਇਹ ਕਿੰਨੇ ਟਾਈਮ ਦੀ ਗੱਭਣ?
ਇਹ ਵੀਰ ਜੀ 2 ਮੰਥ ਰਹਿ ਗਏ ਜੀ ਇਹਦੇ।
2 ਮੰਥ ਰਹਿ ਗਏ, ਜਾਂਦੀ ਹੋ ਜੂ ਤਿਆਰ ਪੂਰੀ।
ਹਾਂਜੀ ਹਾਂਜੀ, ਹਾਈਟ ਬਹੁਤ ਦੇਖੋ।
ਹਾਈਟ ਬਹੁਤ ਆ ਡਾਕਟਰ ਸਾਹਿਬ ਤੁਹਾਡੀਆਂ ਸਾਰੇ ਤਕਰੀਬਨ ਜਿੰਨੀਆਂ ਵਹਿੜਾਂ ਨੇ ਬਹੁਤ ਹਾਈਟ ਆ।
ਹਾਈਟ ਬ੍ਰਦਰ ਮਤਲਬ ਵੀ ਆਪਾਂ ਸੀਮਨ ਦੇ ਸਿਰ ਤੇ ਵੀ ਸੀਮਨ ਕੀ ਸਿਲੈਕਟ ਕਰ ਰਹੇ ਹਾਂ।
ਸਿਲੈਕਟ ਕਰ ਰਹੇ ਹਾਂ, ਵਧੀਆ
ਹਾਂਜੀ, ਤੇ ਗਾਂ ਜ਼ਿਆਦਾ ਓਵਰ ਹਾਈਟ ਵੀ ਨਹੀਂ ਚਾਹੀਦੀ। ਜੇ ਜ਼ਿਆਦਾ ਲਾਉਂਗੇ ਤੁਸੀਂ, ਮਤਲਬ ਜ਼ਿਆਦਾ ਵੱਡੀ ਬੈੜ ਤਿਆਰ ਕਰੋਗੇ, ਉਹਨੇ ਵੀਰ ਜੀ ਮਤਲਬ ਕਿ ਲੇਮਨੈਸ ਦੀ ਲੰਗੜਾਪਣ ਆਊ ਉਹਦੇ 'ਚ।
ਵੱਧ ਵੀ ਨਹੀਂ ਠੀਕ ਹੈ, ਲੰਗੜਾਪਣ ਆਊ।
ਹਾਂਜੀ, ਜਿਹੜੀ ਮਤਲਬ ਮਾਡਰਨ ਜੀ ਗਾਂ ਤਿਆਰ ਕਰੋ ਜਿਹੜੀ ਤੁਹਾਡੇ ਫਾਰਮ ਤੇ ਲੰਮੀ ਚੱਲੇ।
ਠੀਕ, ਲੰਮੀ ਚੱਲੇ। ਠੀਕ, ਇਹ ਵੀ ਇੱਕ ਦਰਸ਼ਕ ਵੀਰੋ ਆਪਣੀ ਜਿੰਦੀ ਗੱਲ ਵਧੀਆ ਦੱਸੀ ਹੈ ਵੀ ਆਪਾਂ ਬਾਹਰ ਦੀ ਹਾਈਟ ਵਾਲੀ ਵੀ ਨਹੀਂ ਤੇ ਨਾਰਮਲ ਹਾਈਟ ਹੋਵੇ, ਇਹ ਵੀ ਡਾਕਟਰ ਸਾਹਿਬ ਨੇ ਵਧੀਆ ਗੱਲ ਦੱਸੀ ਆ।
ਹਾਂਜੀ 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 ਹਾਂਜੀ, ਦੁੱਧ ਤਾਂ ਬ੍ਰਦਰ ਬਲੱਡ ਲਾਈਨ ਨੇ ਕੱਢਣਾ ਜੀ।
ਬਲੱਡ ਲਾਈਨ ਨਹੀਂ ਕੱਢਣਾ।
ਹਾਂਜੀ
ਤੇ ਹੋਰ ਡਾਕਟਰ ਸਾਹਿਬ ਆਪਣੇ ਕੋਲੇ ਬੱਚੀਆਂ ਦਿਖਾਉਣੀਆਂ ਨੇ ਨਾ ਆਪਾਂ, ਜਿਹੜੇ ਬੱਚੇ ਆਏ ਨੇ ਹਨਾ,
ਹਾਂਜੀ, ਬੱਚੀਆਂ ਤੇ ਹਾਂਜੀ, ਉਹ ਦਿਖਾ ਦਿਓ।
ਜਿਹੜੇ ਬੱਚੇ ਆਏ ਨੇ ਆਪਾਂ ਉਹ ਦਿਖਾ ਦਾਂਗੇ।
ਹਾਂਜੀ,
ਤੇ ਉਧਰ ਲਾਏ ਹੋਏ ਨੇ ਬੱਚੇ।
ਇਹਦੀ ਦਿਖਾ ਦਿਓ ਅਡਰ ਕੁਆਲਿਟੀ ਦੇ
ਹਾਂ, ਇਹ ਆਹ ਦੇਖੋ, ਆਹ ਇਹ ਬੈੜ ਦੀ ਗੱਲ ਕੀਤੀ ਸੀ ਆਪਾਂ, ਜਿਹੜੇ ਪਹਿਲੇ ਸੂਏ ਸੂਈ ਵੀ ਆ, ਦੇਖੋ ਦੇਖੋ ਇਹ ਪਹਿਲੇ ਸੂਏ ਆ।
ਫਸਟ ਤੋਂ ਵੀ।
ਆਹ ਮਿਲਕ ਲਾਈਨ ਦਿਖਾ ਦਿਓ ਡਾਕਟਰ ਸਾਹਿਬ, ਵਧੀਆ ਹਨਾ।
ਤੇ ਸੀਲ ਪੁਣਾ ਬਹੁਤ ਆ ਬ੍ਰਦਰ ਇਹਨਾਂ ਦੇ ਜਮਾਂ ਯਾਰ।
ਲੈ ਦੇਖੋ ਮਿਲਕ ਲਾਈਨ ਦੇਖ ਲਓ, ਪਹਿਲੇ ਸੂਏ ਦੱਸ ਕੇ ਵੀਰੋ ਇਹ 30 ਕਿਲੋ ਦੁੱਧ ਕਿੰਨੇ ਦੱਸ ਸਕਦੇ?
ਹਾਂਜੀ, ਜਿਹੜਾ ਮਰਜ਼ੀ ਭਰਾ ਦੇਖ ਲਵੇ, 30 ਕਿਲੋ ਚੱਲਦੀ ਹੈ।
30 ਕਿਲੋ ਦੁੱਧ ਆ। ਠੀਕ ਆ ਜੀ। ਤੇ ਬੱਚੇ ਇਹਦਾ ਡਾਕਟਰ ਸਾਹਿਬ ਉਹ ਬੈਠੇ ਆ ਇੱਧਰ ਕੁ?
ਹਾਂਜੀ, ਤੇ ਆਹ ਆਪਣੀ ਵੀਰ ਜੀ 40 1 16 ਜੀ।
ਠੀਕ ਆ ਜੀ।
ਬਹੁਤ ਵਧੀਆ ਰਿਜ਼ਲਟ ਰਿਹਾ 40 1 16 ਦਾ ਜੀ।
ਇਹਦਾ ਦੁੱਧ ਜੀ?
ਇਹਦਾ ਦੁੱਧ ਵੀਰ ਜੀ 28-30 ਕਿਲੋ ਨੂੰ ਇਹ ਚੱਲੀ ਆ। ਪਹਿਲਾ ਸੂਆ, ਮਾਂ ਇਹਦੀ ਨਾਰਮਲ ਸੀਮਨ ਦੀ ਸੀਗੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਮਤਲਬ ਇਦਾਂ ਫਰਕ ਪੈਂਦਾ ਵਾ, ਮਤਲਬ ਕਿ ਸੀਮਨ ਆਪਾਂ ਉਹਨੂੰ ਚੰਗਾ ਸਮਝਦੇ ਆ ਜਿਹੜਾ ਤੁਹਾਡੀ ਨਾਰਮਲ ਗਾਂ ਤੋਂ ਦੁੱਧ ਕਢਾਵੇ ਅੱਗੇ।
ਵੀ ਵਧੀਆ ਆਪਾਂ ਕਢਾਵੇ। ਹਾਂ,
ਜਿਹੜੀ ਚੰਗੀ, ਜਿਹਦੀ ਮਦਰੀ ਚੰਗੀ, ਉਹਦਾ ਕੱਢ ਹੀ ਦੇਣਾ ਉਹਨੇ।
ਕੱਢ ਹੀ ਦੇਣਾ। ਹਾਂ, ਠੀਕ ਹੈ।
ਤੇ ਬਾਕੀ ਪ੍ਰੋਡਕਟਿਵ ਲਾਈਫ ਜਦੋਂ ਬੁੱਲ 'ਚ ਸਿਲੈਕਟ ਕਰਦੇ ਆ ਨਾ ਬੰਦੇ, ਕੋਈ ਬੰਦਾ ਵੀ ਫਾਰਮ ਵਾਲਾ ਵੀਰ ਕੋਈ ਬੁੱਲ ਸਿਲੈਕਟ ਕਰਦਾ, ਉਹਦੇ ਇੱਕ ਪ੍ਰੋਡਕਟਿਵ ਲਾਈਫ ਲਿਖੀ ਹੁੰਦੀ ਆ।
ਹੂੰ ਹੂੰ
ਪ੍ਰੋਡਕਟਿਵ ਲਾਈਫ ਦਾ ਮਤਲਬ ਉਹ ਜਿਹੜੀ ਤੁਹਾਡੇ ਕੋਲ ਧੀ ਆਊਗੀ, ਉਹ ਕਿੰਨਾ ਟਾਈਮ ਦੁੱਧ ਟਿਕਾ ਕੇ ਰੱਖੂਗੀ।
ਟਿਕਾ ਕੇ ਰੱਖੂਗੀ।
ਇਹਨਾਂ ਨੂੰ 3 ਮਹੀਨੇ ਹੋ ਗਏ ਸੂਈਆਂ ਨੂੰ, ਇੱਕੋ ਦੁੱਧ ਹੀ ਚੱਲਦੀਆਂ ਹੁੰਦੀਆਂ।
ਠੀਕ ਹੈ ਜੀ। ਉਨੇ ਦੁੱਧ ਤੇ ਚੱਲਦੀ ਹੁੰਦੀ ਹੈ।
ਓਕੇ, ਹਾਂਜੀ। ਕਈ ਗਾਵਾਂ ਇਦਾਂ ਹੁੰਦੀਆਂ, ਇੱਕਦਮ ਪੀਕ ਫੜ ਲੈਂਦੀਆਂ ਤੇ ਇੱਕਦਮ ਹੀ ਡਾਊਨ।
ਇਹ ਵੀ ਦਸ ਕਿ ਸੁਣਨ ਵਾਲੀ ਗੱਲ ਵੀ ਦੱਸ, ਨੌਲੇਜ ਵਾਲੀ ਗੱਲ ਹੈ।
ਇਹਦੀਆਂ ਨਾੜਾਂ ਚੈੱਕ ਕਰਿਓ ਜੀ।
ਇਹਦੀਆਂ ਵੀ ਦਿਖਾ ਦਿਓ ਮਿਲਕ ਲਾਈਨ, ਦੇਖੋ ਨਾੜਾਂ ਖੜੀਆਂ ਦਰਸ਼ਕ ਵੀਰ ਦੀਆਂ, ਪਹਿਲੇ ਸੂਏ ਦੇਖ ਲਓ।
ਹਾਂਜੀ, 2.5-3 ਘੰਟੇ ਪਏ ਦੀ ਮਿਲਕਿੰਗ ਚ।
ਹਾਂਜੀ, ਹਜੇ 2.5-3 ਘੰਟੇ ਦੇਖ ਲਓ ਪਏ ਆ।
ਤੇ ਪਿੱਛੋਂ ਆਰਡਰ ਕੁਆਲਿਟੀ ਜਮਾ ਫੈਕਸ ਜੀ 16 ਦੀ।
ਤੇ ਬੈਕ ਸਾਈਡ ਤੋਂ ਵੀਰੇ ਮਾੜਾ ਜਿਹਾ ਮਾਰ ਦੇ। ਲਓ ਦੇਖੋ, ਲਓ ਡਾਕਟਰ ਸਾਹਿਬ, ਹੋ ਸਕੇ ਤਾਂ ਫਿਰ ਮੂਹਰੇ ਚਵਾਈ ਤੇ ਲਾਵੋਗੇ ਨਾ?
ਹਾਂਜੀ ਹਾਂਜੀ ਵੀਰ ਜੀ, ਆਪਾਂ ਬੈਡ ਤਿਆਰ ਕਰਦੇ ਹਾਂ ਜੀ ਆਪਾਂ।
ਬੈਡ ਤਿਆਰ ਕਰਦੇ, ਠੀਕ ਹੈ ਜੀ।
ਇਹਦੀਆਂ ਵੀ ਦੇਖ ਲਓ ਨਾੜ। ਇਹ ਫਸਟ ਆ, ਫਸਟ ਵੀਰੇ, ਦੋਨੋਂ ਫਸਟ ਆਏ।
ਇਹ ਕਿਵੇਂ ਸੂਈ ਹੈ ਜੀ? ਦੋਨੋਂ ਫਸਟ ਨੇ।
ਹਾਂਜੀ, ਇਹਦੀ ਹਾਈਟ ਦੇਖ ਲਓ ਵੀ।
ਹਾਂ, ਦੋਨਾਂ ਦੀ ਹਾਈਟ ਬਹੁਤ ਆ।
ਹਾਂਜੀ,
ਤੇ ਆਜੋ ਹੁਣ ਆਪਾਂ ਤੁਹਾਨੂੰ ਬੱਚੇ ਦਿਖਾ ਦਈਏ।
ਤੇ ਆਜੋ ਤੁਹਾਨੂੰ।
ਆਜੋ ਚਲੋ ਦੱਸ।
ਚਲ ਪੁੱਤ।
ਤੇ ਇਹ ਕਿਹੜੇ ਕਿਹੜੇ ਬੱਚੇ ਡਾਕਟਰ ਸਾਹਿਬ?
ਇਹ ਵੀਰ ਜੀ ਜਿਹੜੀ ਆਪਣੀ ਆਹ ਬੱਚੀ ਆ ਸ਼ੋ, ਇਹ 3 ਮਹੀਨੇ ਦੀ ਏਜ ਆ ਜੀ ਇਹਨਾਂ ਦੀ।
ਇਹ ਜਿਹੜੀ ਪਰਲੀ ਉਧਰ ਨਹੀਂ।
ਹਾਂਜੀ, ਵਾਈਟ ਵਾਈਟ, ਹਾਂਜੀ, ਜਿਹੜੀ ਵਾਈਟ ਜ਼ਿਆਦਾ ਜੀ।
ਹਾਂ ਹਾਂ, ਆਹ ਵਾਈਟ, ਹਾਂ ਠੀਕ ਹੈ, ਠੀਕ ਹੈ ਜੀ। ਜਿਹਦੀ ਵੱਧ ਵਾਈਟ ਆ ਜੀ,
ਹਾਂਜੀ, ਇਹ PDF ਦਾ ਬੋਲਾ ਲਾਈਟ ਹਾਊਸ, ਉਹਦੀ ਧੀ ਹੈ ਜੀ।
ਲਾਈਟ ਹਾਊਸ ਦੀ ਹੈ ਜੀ, ਉਹਦੀ ਧੀ ਹੈ। ਤੇ ਜਿਹੜੀ, ਹਾਂਜੀ
ਜਿਹੜੀ ਇਹਦੇ ਨਾਲ ਖੜੀ ਹੈ ਜੀ, ਇਹ ABS ਦਾ ਬੁੱਲ ਹੈ ਕਿ ਹੁਣ ਨਵਾਂ ਲਾਂਚ ਹੋਇਆ ਟਰੰਫ, ਉਹਦੀ ਧੀ ਹੈ ਜੀ।
ਠੀਕ ਹੈ ਜੀ, ਉਹਦੀ 3-3 ਮਹੀਨੇ ਦੀ ਹੈ।
ਦੋਨਾਂ ਦੀ ਉਮਰ ਸੇਮ ਆ, 3-3 ਮਹੀਨੇ ਦੀ ਏਜ।
ਤੇ ਇਹਨਾਂ ਨੂੰ ਹੁਣ ਫੀਡ ਵਗੈਰਾ ਕੋਈ ਚੱਲ ਰਹੀ?
ਇਹਨਾਂ ਨੂੰ ਵੀਰ ਜੀ 3 ਮਹੀਨੇ ਤੋਂ ਹੁਣ ਥੋੜੇ ਦਿਨ ਉੱਪਰ ਹੋ ਗਏ, ਇਹਨਾਂ ਨੂੰ ਗਰੋਵਰ ਲੱਗ ਗਈ ਜੀ ਕਾਰਗਲ ਦੀ ਜੀ।
ਹਾਂਜੀ, ਗਰੋਵਰ ਲੱਗ ਗਈ। ਤੇ ਮਿਲਕ ਚੱਲ ਰਿਹਾ ਇਹਨੂੰ?
ਨਹੀਂ, ਦੁੱਧ ਬੰਦ ਹੈ ਜੀ, 3 ਮਹੀਨੇ ਤੱਕ ਭਰਾ ਬੰਦ ਕਰ ਦੇ।
ਦੁੱਧ ਬੰਦ, ਤਿੰਨ ਬੰਦ ਕਰ ਦਿੰਦੇ ਆ।
ਹਾਂਜੀ ਹਾਂਜੀ,
ਤੇ ਇੱਕ ਦਰਸ਼ਕ ਵੀਰੋ, ਡਾਕਟਰ ਸਾਹਿਬ ਨੇ ਜਿਹੜੀ ਉਹ ਬੈੜ ਆਈ ਸੀਗੀ ਨੰਬਰ ਤੇ, ਆਪਾਂ ਉਹਦਾ ਆਪਾਂ ਤੁਹਾਨੂੰ ਸਰਟੀਫਿਕੇਟ ਵੀ ਦਿਖਾਵਾਂਗੇ ਵੀ ਆਈ ਆ, ਕੋਈ ਆਪਾਂ ਵੈਸੇ ਨਹੀਂ ਗੱਲ ਕਰਦੇ। ਤੇ ਵੀ ਉਹ ਵੀ ਜਿੱਤੇ ਵੀ ਆ, ਤੇ ਉਹਦੇ ਬਾਰੇ ਵੀ ਆਪਾਂ ਦੱਸਾਂਗੇ ਭਾਈ ਵੀ ਜਿੱਤੀ ਆ, ਤੇ ਆਪਾਂ ਕੋਈ ਫੇਕ ਨਹੀਂ ਹੈਗਾ ਕੰਮ। ਤੇ ਉਹ ਦੇਖੋ ਜਿਹੜਾ PDF ਤੇ ਜਦੋਂ ਜਿਹੜੀ ਆਪਾਂ ਬੈੜ ਦਿਖਾਈ ਸੀ ਉਹਦੀ ਫੋਟੋ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਆ ਯਾਰ ਇਹ ਡਾਕਟਰ ਸਾਹਿਬ ਸਰਟੀਫਿਕੇਟ ਹੈ, ਇਹ ਰਾਜਸਥਾਨ ਦਾ ਜਦੋਂ ਚੌਥੇ ਨੰਬਰ ਤੇ ਆਈ ਸੀਗੀ, ਤੁਸੀਂ ਇਹ ਦੇਖ ਲਓ।
ਇਹ ਰਾਜਸਥਾਨ ਵੀਰ। ਹਾਂਜੀ
ਤੇ ਵੀਰੇ ਉੱਪਰ ਕੈਮਰਾ ਮਾਰਦੀ, ਪਿਛਲੇ ਸਾਲ ਜਿਹੜੀ PDF ਤੋਂ ਉਦੋਂ ਜਿੱਤੀ ਸੀ, ਫਸਟ ਆਈ ਸੀਗੀ ਵੈੜ ਜੇ ਦਿਖਾਈ, ਜਿਹਦੀ ਹੁਣ 14 ਮਹੀਨੇ ਦੇ। ਇੱਧਰ ਦਿਖਾ ਦਿਓ ਵੀਰੇ, ਆਹ ਦੇਖੋ, ਕੋਈ ਫੇਕ ਕੰਮ ਨਹੀਂ ਹੈਗੇ। ਤੇ ਬਾਕੀ ਡਾਕਟਰ ਸਾਹਿਬ ਸੇਵਾਵਾਂ ਦਿੰਦੇ ਆ ਆਪਣੇ ਪਿੰਡਾਂ 'ਚ ਵੀ ਆਲੇ ਦੁਆਲੇ, ਤੇ ਰਾਏਕੋਟ ਏਰੀਆ ਗਾ ਤੇ ਗੋਇੰਦਵਾਲ ਪਿੰਡ ਆ।
ਹਾਂਜੀ
ਤੇ ਡਾਕਟਰ ਸਾਹਿਬ, ਜੇ ਕਿਸੇ ਨੇ AI ਵਗੈਰਾ ਕਰਵਾਉਣੀ ਵੀ ਆ ਤੇ ਤੁਹਾਡੇ ਨਾਲ ਸੰਪਰਕ ਕਰ ਲੂਗਾ, ਤੁਸੀਂ ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ ਹਾਂਜੀ
ਪਿਛਲੀ ਵਾਰ ਆਪਾਂ ਰਹਿ ਗਿਆ ਸੀ ਨੰਬਰ ਵਿੱਚ, ਕਈ ਕਹਿੰਦੇ ਸ਼ਾਇਦ ਬੋਲਤਾ ਸੀ, ਮੇਰੇ ਵੀ ਨਹੀਂ ਯਾਦ। ਤੁਸੀਂ ਨੰਬਰ ਦੇ ਦਿਓ, ਸੋ ਤੋਂ ਕੋਈ ਨੌਲੇਜ ਵੀ ਲੈ ਸਕਦਾ ਤਾਂ WhatsApp ਕਾਲ ਕਰ ਲਓ ਤੁਹਾਨੂੰ ਜਾਂ WhatsApp message ਕਰ ਦੂੰਗਾ।
ਵੀਰ ਜੀ। ਹਾਂਜੀ। ਹਾਂਜੀ ਵੀਰ ਜੀ, ਆਪਣਾ ਨੰਬਰ ਹੈਗਾ 73554 ਜੀ।
ਹਾਂਜੀ।
47302। ਦੋ, ਹਾਂਜੀ।
47302। ਤੇ ਦੇਖੋ ਦਰਸ਼ਕ ਵੀਰੋ, ਆਪਾਂ ਦੂਜੀ ਵੀਡੀਓ ਡਾਕਟਰ ਸਾਹਿਬ ਦੇ ਫਾਰਮ ਤੋਂ, ਤੇ ਉਦੋਂ ਵਹਿੜਾਂ AI ਹੋਈ ਵੀ ਸੀਗੀ ਤੇ ਹੁਣ ਦੁੱਧ ਤੇ ਆਈਆਂ ਨੇ ਤੇ ਉਹਦੇ ਬਗੈਰੇ ਗੱਲ ਕੀਤੀ ਆ। ਤੇ ਆਪਾਂ ਮੂਹਰੇ ਹੁਣ ਜਿਹੜੀਆਂ ਡਾਕਟਰ ਸਾਹਿਬ ਕਿਵੇਂ ਰਿਜ਼ਲਟ ਮਿਲੂਗਾ, ਆਪਾਂ ਉਹ ਵੀ ਇੱਕ ਵੀਡੀਓ
ਹਾਂਜੀ, ਨੈਕਸਟ ਈਅਰ ਆਪਾਂ ਵੀਰ ਜੀ ਉੱਥੇ ਕੰਪੀਟੀਸ਼ਨ ਤੇ ਪਾਵਾਂਗੇ ਜੀ।
ਕੰਪੀਟੀਸ਼ਨ ਤੇ ਪਾਵਾਂਗੇ, ਉਹ ਵੀ ਆਪਾਂ ਕਰਾਂਗੇ।
ਹਾਂਜੀ।
ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ। ਤੇ ਦੱਸੋ ਇੰਨਾ ਸਮਾਂ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।